ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਪਸ਼ੂ ਉਹਨੂੰ ਟਿਪ ਪਾ ਕੇ, ਜਿਹੜਾ ਸੋਇਆ ਸਵਾਇਆ ਉਹਨੂੰ ਦੋ ਟਾਈਮ ਆਪਣੀ ਤਸੱਲੀ ਕਰਕੇ ਚੋ ਕੇ ਲੈ ਕੇ ਜਾਇਆ ਕਰੋ। ਅੱਜ ਦੀ ਵਿਜ਼ਿਟ ਸਾਡੀ ਹੈਗੀ ਆ ਪਿੰਡ ਮੱਖੀਆਂ ਕਲਸੀਆਂ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਬਾਈ ਚਮਕੌਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਇਸ ਘਰ ਤੋਂ ਇੱਕੋ ਹੀ ਆਪਾਂ ਵੈੜ ਵਿਖਾਵਾਂਗੇ ਚੰਗੇ ਮਿਲਕ ਤੇ ਚੱਲਣ ਵਾਲੀ, ਤੇ ਦੂਜੀ ਦਾ ਜਿਹੜਾ ਸੌਦਾ ਆ, ਠੀਕ ਆ ਜੀ। ਤੇ ਇਹਦੀ ਡਿਟੇਲ ਲੈ ਕੇ ਆਪਾਂ ਸਾਂਝੀ ਕਰਦੇ ਹਾਂ। ਐਂਡ ਤੱਕ ਜਰੂਰ ਮੇਰੇ ਭੈਣ ਭਰਾ ਜੁੜੇ ਰਹੋ, ਠੀਕ ਹੈ ਜੀ। ਆਓ ਕਰੀਏ ਡਿਟੇਲ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
sandhu badarpuria dairy farm ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ।
ਤੇ ਹੋਰ ਸੁਣਾਓ?
ਵਧੀਆ ਜੀ, ਵਧੀਆ ਭਾਜੀ।
ਵਪਾਰ ਦਾ ਕਾਰੋਬਾਰ?
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਫਿਰ ਇੱਕੋ ਹੀ ਨਗ ਲਿਆਂਦਾ?
ਹਾਂਜੀ ਭਾਜੀ, ਇੱਕੋ ਹੀ ਜੀ।
ਨਾਮ ਦੱਸ ਕੇ ਪਹਿਲੋਂ।
ਚਮਕੌਰ ਸਿੰਘ ਜੀ।
ਪਿੰਡ?
ਮੱਖੀ ਕਲਾਂ ਜੀ।
ਮੱਖੀ ਕਲਾਂ, ਜ਼ਿਲ੍ਹਾ ਤੇ ਤਹਿਸੀਲ?
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਸੱਤ ਛਿਆਸੀ ਅਠਾਨਵੇਂ ਚਾਰ ਇਕਹੱਤਰ ਜੀ।
ਹਾਂਜੀ। ਇਹ ਤੇ ਸੌਦੇ ਆਪਣੀ ਵੀਡੀਓ ਤੋਂ ਪਹਿਲਾਂ ਹੀ ਜਾਂਦੀ ਪਈ ਕਰਮ ਵਾਲੀ ਹੈ, ਨਿਸ਼ਾਨੀਆਂ ਵੇਖ ਕਰਦੀ ਪਈ ਕਿ ਜਲਦੀ ਜਲਦੀ ਮੈਨੂੰ ਭੇਜੋ ਹੈ।
ਹਾਂਜੀ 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 ਹਾਂਜੀ।
ਕਿੰਨਾ ਕੁ ਦੁੱਧ ਤੁਹਾਡੇ ਅੜੀਏ ਉਹਨਾਂ ਨੇ ਪਾਇਆ?
ਇਹ ਭਾਜੀ ਪਿਛਲੇ ਪਹਿਲੇ ਸੂਏ ਨੇ ਵੀਹ ਪਲੱਸ ਦੁੱਧ ਦਿੱਤਾ ਜੀ। ਐਰ ਕੀ ਬਾਈ ਤੇਈ ਕਿਲੋ ਦੀ ਉਮੀਦ ਹੈ ਇਹਦੇ ਕੋਲੋਂ ਜੀ।
ਅੱਛਾ, ਅਗ ਜਿੱਤੋਂ ਲਈ ਦੱਸਦੇ ਨੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵੱਡੀ।
ਹਾਂ, ਵੈੜ ਵੀ ਚੰਗੀ ਹੈ। ਬਾਕੀ ਢਿੱਲ ਢੁੱਲ ਵਿਖਾਈਏ ਇੱਕ ਫੜ ਕੇ ਲੜ ਲੁੜ।
ਲਓ ਜੀ, ਲਓ ਭਾਜੀ, ਬਹੁਤ ਠੰਡੀ ਸੀਲ ਸਲਾਗ ਵੈੜ ਜੀ।
ਵਾਹ ਜੀ ਵਾਹ। ਅੱਛਾ ਜੀ।
ਹਾਂਜੀ।
ਨਹੀਂ, ਥਣ ਚੱਡਾ ਪੂਰਾ ਕਮਾਲ ਦਾ ਹਨਾ, ਢਿੱਲ ਬੜੀ ਹੈ ਜੀ, ਰੁੱਗ ਭਰੀਂਦਾ ਹੈ।
ਹਾਂਜੀ ਹਾਂਜੀ ਹਾਂਜੀ, ਵੇਖੋ ਜੀ ਢਿੱਲਾ।
ਹਾਂ, ਰੁੱਗ ਭਰੀਂਦਾ।
ਸੰਧੂ ਸਾਹਿਬ ਅਜੇ ਦਸ ਤੋਂ ਬਾਰਾਂ ਦਿਨ ਨਹੀਂ ਸੂੰਦੀ, ਇੰਨੇ ਦਿਨ ਲੈ ਜੂਗੀ ਜੀ।
ਅੱਛਾ, ਇੰਨੇ ਦਿਨ ਪੱਕੇ ਪਏ ਨੇ, ਦਸ ਦਿਨ ਪਏ ਨੇ ਹਨਾ।
ਹਾਂਜੀ ਹਾਂਜੀ, ਪ੍ਰੋਪਰ। ਹਾਂਜੀ ਹਾਂਜੀ।
ਤੋਰਾ ਕਰਾਈਏ ਖੋਲ ਕੇ ਚੈੱਕ।
ਲਓ ਜੀ ਭਾਜੀ।
ਲਓ ਜੀ ਸੱਜਣੋ, ਤੋਰਾ ਕਰਾਉਣਾ ਚੈੱਕ। ਤੇ ਵੈੜ ਵੱਡੀ ਆ, ਸ਼ਾਨਦਾਰ ਹੈ ਵੈੜ, ਤੇ ਫਾਰਮ ਦੀ ਜਾਨ ਆ, ਜਿਹਨੇ ਫਾਰਮ ਤੇ ਦੁੱਧ ਤੇ ਲਾਉਣੀ ਆ, ਕਿਉਂਕਿ ਇਹੋ ਜਿਹੀਆਂ ਵੈੜਾਂ ਜਿਹੜੀਆਂ ਦੁੱਧ ਕੱਢਦੀਆਂ ਤਕਰੀਬਨ ਵੱਡੇ ਢਾਂਚੇ ਦੀ ਕੱਦ ਕਾਠ ਆ, ਨਸਲ ਕੁਆਲਿਟੀ ਫੁੱਲ ਲੋਡ ਦੀ ਆ। ਤੇ ਉਮੀਦ ਕਰਦੇ ਆ ਜ਼ਰੂਰ ਤੁਹਾਡੇ ਮਨ ਨੂੰ ਲੱਗੂਗੀ, ਸਾਡੇ ਨੂੰ ਲੱਗੀ ਆ। ਬਾਕੀ ਮੁੱਲ ਬੜਾ ਜਾਇਜ਼ ਇਸ ਦਾ ਵੈੜ ਦਾ ਹੈ, ਠੀਕ ਆ। ਵੈੜ ਪੂਰੀ ਵੱਡੀ ਆ, ਛਿੱਕੇ ਬੰਦ ਆ, ਠੀਕ ਆ ਜੀ, ਬੰਦ ਹੋ।
ਬੰਦ ਗਏ ਭਾਜੀ।
ਬਾਕੀ ਨਾੜਾਂ ਨੂੜਾਂ ਚੰਗੀਆਂ, ਨੇੜ ਤੋਂ ਇੱਕ ਤੁਹਾਨੂੰ ਕਰਾ ਦਿੰਦੇ ਚੈੱਕ। ਲਓ ਜੀ, ਠੀਕ ਹੈ ਜੀ। ਤੇ ਚਾਰੇ ਥਣ ਪ੍ਰੋਪਰ ਇੱਕੋ ਜਿਹੇ ਆ, ਮਗਰੋਂ ਵੀ ਠੀਕ ਆ। ਹਾਂ, ਥਣ ਲੇਵਾ ਪੱਧਰ ਆ, ਮਿਲਕ ਮੈਨ ਚੰਗੀ ਆ ਗੱਲ ਕਰੀਏ ਤੇ। ਬਾਕੀ ਨਵੀਂ ਆ, ਵਾਧੇ ਬੰਦੀ ਆ, ਰੰਗ ਪ੍ਰਿੰਟ ਦੀ ਚੰਗੀ ਖਬਰਦਾਰ ਆ ਸੱਜਣੋ, ਤੇ ਤੁਹਾਡੇ ਮਨ ਨੂੰ ਜ਼ਰੂਰ ਲੱਗੂਗੀ। ਭਾਅ ਪਤਾ ਕਰੀਏ ਹੁਣ ਕੀ ਕਿੰਨੇ ਦੇ ਦਈਏ?
ਭਾਜੀ ਉਸ ਤਰ੍ਹਾਂ ਦੇ ਇਹੋ ਜਿਹੀਆਂ ਵੈੜਾਂ ਦਾ ਨੱਬੇ ਵੀ ਕੋਈ ਅੱਸੀ ਵੀ ਕੋਈ ਪਚਾਸੀ ਵੀ ਕਰੀ ਜਾਂਦਾ ਜੀ।
ਕਰਦਾ ਕਰਦਾ ਜੀ।
ਆਪਾਂ ਪਝੱਤਰ ਹਜ਼ਾਰ ਰੁਪਈਆ ਮੁੱਲ ਕਰਦੇ ਆ ਜੀ।
ਠੀਕ ਆ।
ਹਾਂਜੀ।
ਤੇ ਦੇ ਦੇਣੀ ਕਿੰਨੇ ਦੀ ਆਪਾਂ?
ਜੀ ਚੋਂ ਦੋ ਰੁਪਈਏ ਵੀ ਨਹੀਂ ਘੱਟ ਹੋਣੇ ਭਾਜੀ, ਤਿਹੱਤਰ ਹਜ਼ਾਰ ਦੀ ਹਾਂ ਨਾ ਗਾਂ ਦੇ ਦਿਆਂਗੇ ਜੀ।
ਠੀਕ ਆ, ਬਿਲਕੁਲ ਵਧੀਆ ਰੇਟ ਕੀਤਾ ਤਾਂ ਤਿਹੱਤਰ ਹਜ਼ਾਰ ਦੀ ਸੱਜਣੋ, ਇਹ ਮਾਨਤਾਨ ਕਰਕੇ ਫਿਕਸ ਰੇਟ ਕਰਤਾ ਏ।
ਹਾਂਜੀ ਹਾਂਜੀ,
ਬਾਕੀ ਵੈੜ ਚੰਗੀ ਆ, ਉਮੀਦ ਕਰਦੇ ਤੁਹਾਡੇ ਮਨ ਨੂੰ ਲੱਗੂਗੀ। ਆਪਣੀ ਖਰੀਦਦਾਰੀ ਕਰਿਓ ਟਿੱਪ ਤਪਾ ਕੇ ਜਿਹਨੂੰ ਵੀ ਮਨ ਨੂੰ ਲੱਗੀ। ਤੇ ਠੀਕ ਆ, ਸਾਡੇ ਵੱਲੋਂ ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।